ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭੱਬਾ ਭੇਦਹਿ ਭੇਦ ਮਿਲਾਵਾ, ਅਬ ਭਉ ਭਾਨ ਭਰੋਸਾ ਆਵਾ। ਜੋ ਬਾਹਰ ਸੋ ਭੀਤਰ ਜਾਣਿਆ, ਭਇਆ ਭੇਦ ਭੂਪਤ ਪਹਿਚਾਨਿਆ।
ਮੰਮਾ ਮੂਲ ਗਹਿਆ ਮਨ ਮਾਨੈ।
ਮੂਲ ਕਹਿ ਦੇ।
ਹਾਂਜੀ, ਮੰਮਾ ਮੂਲ ਗਹਿਆ ਮਨ ਮਾਨੈ। ਮਰਮੀ ਹੋਏ ਸੋ ਮਨ ਕਉ ਜਾਣੈ। ਮਤ ਕੋਈ ਮਨ ਮਿਲਤਾ ਬਿਲਮਾਵੈ। ਮਗਨ ਭਇਆ ਤੇ ਸੋ ਸੱਚ ਪਾਵੈ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਗਨ ਭਇਆ ਤੇ, ਇੱਥੇ ਵਿਸਰਾਮ ਲਾਉਣਾ ਹੈ, ਸੋ ਸੱਚ ਪਾਵੈ। ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ। ਮਨ ਹੀ ਮਨ ਸਿਉ ਕਹੈ ਕਬੀਰਾ, ਮਨਸਾ ਮਿਲਿਆ ਨਾ ਕੋਏ। ਇਹ ਵੀ ਪਾਠ ਮਨਸਾ ਪਾਠ ਸੰਪਰਦਾ ਦੇ ਵਿੱਚ ਇਕੱਠਾ ਕਰਾਇਆ ਜਾਂਦਾ ਹੈ। ਮਨ ਹੀ ਮਨ ਸਿਉ ਕਹੈ ਕਬੀਰਾ, ਮਨਸਾ ਮਿਲਿਆ ਨਾ ਕੋਏ। ਇਹੋ ਮਨ ਸਕਤੀ ਇਹੋ ਮਨ ਸੀਓ, ਇਹੋ ਮਨ ਪੰਚ ਤਤ ਕੋ ਜੀਓ। ਇਹੋ ਮਨ ਲੇ ਜੋ ਉਨ ਮਨ ਰਹੈ, ਤਉ ਤੀਨ ਲੋਕ ਕੀ ਬਾਤੈ ਕਹੈ। ਯਈਆ ਜੋ ਜਾਣੈ ਤਉ ਦੁਰਮਤ ਹਨ, ਕਰ ਬਸ ਕਾਇਆ ਗਾਉ।
ਕਿੱਥੋਂ ਹੈ?
ਇਹ ਵਿਸਰਾਮ ਵੀ ਧਿਆਨ ਨਾਲ ਲਾਉਣਾ ਹੈ। ਯਈਆ ਇੱਥੇ ਯਮਕ ਹੈ। ਜੋ ਜਾਣੈ ਤਉ ਦੁਰਮਤ ਹਨ, ਇੱਥੇ ਵਿਸਰਾਮ ਹੈ। ਯਈਆ ਜੋ ਜਾਣੈ ਤਉ ਦੁਰਮਤ ਹਨ, ਹਨ ਪੋਲਾ ਹੀ ਬੋਲਣਾ ਹੈ। ਕਰ ਬਸ ਕਾਇਆ, ਬਸ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ। ਕਰ ਬਸ ਕਾਇਆ ਗਾਉ। ਰਣ ਰੁੱਤੋ ਭਾਜੈ ਨਹੀਂ, ਸੂਰੋ ਥਾਰੋ ਨਾਉ। ਰਾਰਾ ਰਾਸ ਨਿਰਾਸ ਕਰ ਜਾਣਿਆ। ਰਾਰਾ ਇੱਥੇ ਵਿਸਰਾਮ ਲਾ ਦੋ। ਰਾਰਾ ਰਾਸ ਇੱਥੇ ਯਮਕ, ਨਿਰਾਸ ਕਰ ਜਾਣਿਆ, ਇਹਨੂੰ ਨਿਰਸ ਨਹੀਂ ਕਹਿਣਾ ਹੈ। ਹੋਏ ਨਿਰਾਸ ਸੋ ਰਸ ਪਹਿਚਾਨਿਆ। ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ।
ਲੱਲਾ ਐਸੇ ਲਿਵ ਮਨ ਲਾਵੈ, ਅਨੰਤ ਨ ਜਾਏ ਪਰਮ ਸੱਚ ਪਾਵੈ। ਅਰ ਜੋ ਤਹਾ ਪ੍ਰੇਮ ਲਿਵ ਲਾਵੈ, ਤੋ ਤੋ ਅੱਲਹ ਲਹੈ ਲਹਿ ਚਰਨ ਸਮਾਵੈ।
ਤੋ ਅੱਲਹ ਲਹੈ, ਲਹਿ ਚਰਨ ਸਮਾਵੈ।
ਤੋ ਅੱਲਹ ਲਹੈ ਲਹਿ ਚਰਨ ਸਮਾਵੈ। ਵਵਾ
ਨਹੀਂ, ਵਵਾ ਪੋਲਾ ਹੀ ਬੋਲ ਦੇਣਾ। ਵਵਾ ਬਾਰ ਬਾਰ ਬਿਸਨ ਸਮਾਰ।
ਵਵਾ ਬਾਰ ਬਾਰ ਬਿਸਨ ਸਮਾਰ, ਬਿਸਨ ਸਮਾਰ ਨ ਆਵੈ ਹਾਰ।
ਪਹਿਲਾ ਸਮਾਰ ਹੈ, ਟਿੱਪੀ ਨਹੀਂ ਹੈਗੀ ਹੈ। ਦੂਜਾ ਸਮਾਰ ਹੈ, ਠੇਠਾ ਹਲੰਤ ਵੀ ਹੈਗਾ, ਹਾਹਾ ਵੀ ਹੈਗਾ, ਯਾਨੀ ਭਾਰਾ ਉਚਾਰਨ ਕਰਨਾ ਹੈ। ਪਹਿਲਾ ਬੋਲਣਾ ਸਮਾਰ, ਦੂਜਾ ਬੋਲਣਾ ਸਮਾਰ।
ਵਵਾ ਬਾਰ ਬਾਰ ਬਿਸਨ ਸਮਾਰ, ਬਿਸਨ ਸਮਾਰ ਨ ਆਵੈ ਵਾਰ। ਬਿਸਨ ਸਮਾਰ ਨ ਆਵੈ ਹਾਰ। ਬਲ ਬਲ ਜੇ ਬਿਸਨ ਤਨਾ ਜਸ ਗਾਵੈ।
ਹਾਂ, ਇਹ ਵੱਖਰਾ ਹੀ ਪਾਠ ਕਰਨਾ ਹੈ। ਬਾਲ ਬਾਲ, ਇੱਥੇ ਵਿਸਰਾਮ ਹੈ। ਜੇ ਬਿਸਨ ਤਨਾ ਜਸ ਗਾਵੈ।
ਵਿਸਨ ਮਿਲੇ ਸਭ ਹੀ ਸੱਚ ਪਾਵੈ। ਵਾ ਵਾ ਵਾਹੀ ਜਾਨੀਐ।
ਇਹ ਪੋਲਾ ਹੀ ਬੋਲਣਾ। ਵਾਵਾ ਵਾਹੀ ਜਾਨੀਐ।
ਵਾ ਵਾ ਵਾਹੀ ਜਾਨੀਐ ਵਾ ਜਾਣੈ ਇਹ ਹੋਏ।
ਵਾਵਾ ਵਾਹੀ ਜਾਨੀਐ, ਵਾ ਜਾਣੇ ਇਹੋ ਹੋਏ।
ਵਾ ਵਾ ਵਾਹੀ ਜਾਨੀਐ ਵਾ ਜਾਣੇ ਇਹ ਹੋਏ। ਇਹੋ ਅਰ ਉਹ ਜਬ ਮਿਲੈ ਤਬ ਮਿਲਤ ਨ ਜਾਣੈ ਕੋਇ। ਸੱਸਾ ਸੋ ਨੀਕਾ ਕਰ ਸੁਧਹੁ।
ਸੱਸਾ, ਇੱਥੇ ਵਿਸਰਾਮ ਹੈ। ਸੱਸਾ ਸੋ ਨੀਕਾ ਕਰ ਸੁਧਹੁ।
ਸੱਸਾ ਸੋ ਨੀਕਾ ਕਰ ਸੁਧਹੁ। ਘਾਟ ਪਰਚਾ ਕੀ ਬਾਤ ਨਿਰੁੱਧਹੁ। ਘਾਟ ਪਰਚੈ ਜੋ ਉਪਜੈ ਭਾਉ। ਪੂਰ ਰਹਿਆ ਤਹ ਤ੍ਰਿਭਵਨ ਰਾਉ। ਖੱਖਾ ਖੋਜ ਪਰੈ ਜੋ ਕੋਈ, ਜੋ ਖੋਜੈ ਸੋ ਬਹੁਰ ਨ ਹੋਈ। ਖੋਜ ਬੂਝ ਜੋ ਕਰੈ ਵਿਚਾਰਾ, ਤੋ ਭਵਜਲ ਤਰਤ ਨ ਲਾਗੈ ਬਾਰਾ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤਉ ਭਵਜਲ ਤਰਤ, ਇੱਥੇ ਵਿਸਰਾਮ, ਨਾ ਲਾਵੈ ਬਾਰਾ।
ਸੱਸਾ ਸੋ ਸਹਿ ਸੇਜ ਸਵਾਰੈ, ਸੋਈ ਸਹੀ ਸੰਦੇਹ ਨਿਵਾਰੈ। ਅਲਪ ਸੁਖ ਛਾੜ ਪਰਮ ਸੁਖ ਪਾਵਾ, ਤਬ ਤਬ ਇਹ ਤ੍ਰੀय ਉਹ ਕੰਤ ਕਹਾਵਾ।
ਹਾਹਾ ਹੋਤ ਹੋਇ ਨਹੀਂ ਜਾਣਾ, ਜਬ ਹੀ ਹੋਇ ਤਬ ਹੈ ਮਨ ਮਾਨਾ। ਹੈ ਤਾ ਸਹੀ ਲਖੈ ਜਾ ਕੋਈ, ਤਬ ਉਹੀ ਉਹ ਏਹੁ ਨ ਹੋਈ।
ਹਾਂ, ਇਸੇ ਤਰ੍ਹਾਂ ਉਚਾਰਨ ਕਰਨਾ ਹੈ, ਤਬ ਉਹੀ ਉਹ। ਪਹਿਲਾ ਊੜਾ ਖੁੱਲੇ ਮੂੰਹ ਵਾਲਾ ਹੈ, ਉਹੀ। ਦੂਜਾ ਊੜਾ ਬੰਦ ਮੂੰਹ ਵਾਲਾ ਹੈ, ਔਂਕੜ ਲੱਗਿਆ ਹੋਇਆ ਹੈ, ਉਸ ਨੂੰ ਉਹ ਨਹੀਂ ਕਹਿਣਾ, ਉਹਨੂੰ ਕਹਿਣਾ ਉਹ, ਛੇਤੀ ਬੋਲ ਦੇਣਾ। ਤਬ ਉਹੀ ਉਹ ਇਹੋ ਨਾ ਹੋਈ।
ਲਿਉ ਲਿਉ ਕਰਤ ਫਿਰੈ ਸਭ ਲੋਗ।
ਇਹ ਜਿਹੜੀ ਟਿੱਪੀ ਲੱਗੀ ਹੈ, ਬਿੰਦੀ ਦਾ ਉਚਾਰਨ ਹੋਏਗਾ ਇੱਥੇ। ਲਿਓ ਲਿਓ ਕਰਤ ਫਿਰੈ ਸਭ ਲੋਗ।
ਤਾ ਕਾਰਣ ਵਿਆਪੈ ਬਹੁ ਸੋਗ। ਲਖਮੀ ਬਰ ਸਿਉ ਜੋ ਲਿਉ ਲਾਵੈ।
ਹਾਂ, ਲక్ష్ਮੀ ਬਾਰ ਸਿਓ, ਜਿਹੜਾ ਲక్ష్ਮੀ ਬਾਰ ਹੈ ਨਾ, ਸੰਬੰਧਕ ਪਾਠ ਹੈ, ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਲక్ష్ਮੀ ਬਾਰ ਸਿਓ ਜੋ ਲਿਓ ਲਾਵੈ।
ਸੋਗ ਮਿਟੈ ਸਭ ਹੀ ਸੁਖ ਪਾਵੈ। ਖੱਖਾ ਖਿਰਤ ਖਪਤ ਗਏ ਕੇਤੇ, ਖਿਰਤ ਖਪਤ ਅਜਹੂ ਨਹਿ ਚੇਤੇ। ਜਬ ਜਗ ਜਾਨ ਅਬ ਜਗ ਜਾਨ ਜੋ ਮਨਾ ਰਹੈ।
ਨਹੀਂ, ਆਬੈ। ਹਾਂਜੀ, ਇਹ ਧਿਆਨ ਨਾਲ ਪਾਠ ਵੀ ਕਰਨਾ ਹੈ, ਮਨਾ ਉਚਾਰਨ ਕਰਨਾ ਹੈ। ਜਿਵੇਂ ਆਪਾਂ ਕਹਿੰਦੇ ਆ ਵੀ ਮਨਾ ਰੋਕਣਾ ਕਿਸੇ ਨੂੰ, ਹਟਾਉਣਾ, ਮਨਾ ਨਹੀਂ ਬੋਲਣਾ, ਥੋੜਾ ਜਿਹਾ ਭਾਰਾ ਬੋਲਣਾ ਹੈ। ਆਬ ਜਗ ਜਾਨ ਜੋ ਮਨਾ ਰਹੈ।
ਅਬ ਜਗ ਜਾਨ ਜੋ ਮਨਾ ਰਹੈ, ਜਹ ਕਾ ਵਿਛੁਰਾ ਤਹ ਥਿਰ ਲਹੈ। 52 ਅੱਖਰ ਜੋਰੇ ਆਨ, ਸਕਿਆ ਨ ਅੱਖਰ ਏਕ ਪਛਾਨ।
ਇਹ ਅੱਖਰ ਜਿਹੜਾ ਨਾ, ਇਹ ਦੇਹਲੀ ਦੀਪਕ ਸ਼ਬਦ ਆ, ਦੋਵੇਂ ਪਾਸੇ ਲੱਗ ਜਾਏਗਾ। ਸਕਿਆ ਨਾ ਅੱਖਰ ਏਕ ਪਛਾਨ, ਇਸ ਤਰ੍ਹਾਂ ਠੀਕ ਹੈ।
ਸਤ ਕਾ ਸ਼ਬਦ ਕਬੀਰਾ ਕਹੈ, ਪੰਡਿਤ ਹੋਇ ਸੋ ਅਨਭੈ ਰਹੈ।
ਹਾਂਜੀ, ਆਨ ਭੈ, ਆਨ ਤੇ ਭੈ ਦੇ ਵਿੱਚ ਡੈਸ਼ ਦੇ ਕੇ ਕਿਤੇ ਵੀ ਆ ਜੇ ਪਦ, ਅਨਭੈ ਨਹੀਂ ਕਹਿਣਾ, ਆਨ ਭੈ ਉਚਾਰਨ ਕਰਨਾ।
ਪੰਡਿਤ ਲੋਗਹਿ ਕੋ ਵਿਵਹਾਰ।
ਹਾਂ, ਪੰਡਿਤ ਲੋਗਹਿ ਕਉ ਵਿਵਹਾਰ।
ਗਿਆਨਵੰਤ ਕਾ ਤਤ ਵਿਚਾਰ। ਜਾ ਕੈ ਜੀ ਜੈਸੀ ਬੁੱਧ ਹੋਈ, ਕਹਿ ਕਬੀਰ ਜਾਣੈਗਾ ਸੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।